ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਸਿਵਲ ਲਾਈਨ ਫਾਇਰ ਸਟੇਸ਼ਨ ਤੇ ਤਾਇਨਾਤ ਫਾਇਰਮੈਨ ਦਿਲਬਾਗ ਸਿੰਘ ਨੇ ਸਾਡੀ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਸ਼ਹਿਰ ਵਾਸੀਆਂ ਨੂੰ ਮਹੱਤਵਪੂਰਨ ਜਾਣਕਾਰੀ ਦਿੱਤੀ। ਉਹਨਾਂ ਵਿਸਥਾਰ ਨਾਲ ਦੱਸਿਆ ਕਿ ਸ਼ਹਿਰ ਵਾਸੀਆਂ ਨੂੰ ਆਪਣੇ ਘਰਾਂ ਅਤੇ ਵਪਾਰਕ ਅਸਥਾਨਾਂ ਤੇ ਅੱਗ ਬੁਝਾਊ ਯੰਤਰ ਜ਼ਰੂਰ ਰੱਖਣੇ ਚਾਹੀਦੇ ਹਨ, ਤਾਂ ਕਿ ਫਾਇਰ ਬ੍ਰਿਗੇਡ ਦੀ ਗੱਡੀ ਆਉਣ ਤੋਂ ਪਹਿਲਾਂ ਹੀ ਥੋੜਾ ਬਹੁਤ ਅੱਗ ਤੇ ਕਾਬੂ ਪਾਇਆ ਜਾ ਸਕੇ। ਉਹਨਾਂ ਆਖਿਆ ਕਿ ਸ਼ਹਿਰ ਵਿੱਚ ਪੰਜ ਫਾਇਰ ਸਟੇਸ਼ਨ ਹਨ। ਜੇਕਰ ਕੋਈ ਸ਼ਹਿਰ ਵਾਸੀ ਅੱਗ ਬੁਝਾਊ ਯੰਤਰਾਂ ਬਾਰੇ ਕੋਈ ਜਾਣਕਾਰੀ ਲੈਣਾ ਚਾਹੁੰਦਾ ਹੈ, ਤਾਂ ਉਹ ਕਦੇ ਵੀ ਫਾਇਰ ਕਰਮਚਾਰੀਆਂ ਨੂੰ ਮਿਲ ਸਕਦਾ ਹੈ। ਨਾਲ ਹੀ ਉਹਨਾਂ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਜਦ ਵੀ ਫਾਇਰ ਬ੍ਰਿਗੇਡ ਦੀ ਗੱਡੀ ਵੇਖਣ ਤਾਂ ਤੁਰੰਤ ਉਸ ਨੂੰ ਰਸਤਾ ਦੇਣ, ਤਾਂ ਜੋ ਕਿਸੇ ਅਣਸੁਖਾਵੀ ਘਟਨਾ ਹੋਣ ਤੋਂ ਰੋਕਿਆ ਜਾ ਸਕੇ।
ਮੇਰੀ ਤੁਹਾਡੇ ਚੈਨਲ ਜ਼ਰੀਏ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਹੈ, ਜਿੰਨੇ ਵੀ ਅੰਦਰੂਨ ਸ਼ਹਿਰ ਦੇ ਵਿੱਚ ਭੀੜੀਆਂ ਗਲੀਆਂ, ਉਹਦੇ ਵਿੱਚ ਜਦੋਂ ਆਪਾਂ ਨੂੰ ਕਿਤੇ ਫਾਇਰ ਕਾਲ ਜਦੋਂ ਇਤਲਾਹ ਮਿਲਦੀ ਆ ਅਤੇ ਸਾਨੂੰ ਜਾਣ ਦੇ ਵਿੱਚ ਪਹਿਲਾਂ ਤਾਂ ਟਰੈਫਿਕ ਦੀ ਕਾਫੀ ਪ੍ਰੋਬਲਮ ਆਉਂਦੀ ਆ, ਅਤੇ ਜਦੋਂ ਤੰਗ ਗਲੀਆਂ ਹੋਣ ਕਰਕੇ ਮੇਰੀ ਤੁਹਾਨੂੰ ਸਾਰਿਆਂ ਨੂੰ ਇਹੀ ਅਪੀਲ ਆ ਕਿ ਜਿਹੜੇ ਤੁਸੀਂ ਫਾਇਰ ਐਕਸਟਿੰਗੁਇਸ਼ਰ ਆ, ਛੋਟੇ A B C fire extinguisher cylinder ਆ, ਉਹ ਆਪਣੇ ਵਪਾਰਿਕ ਅਦਾਰਿਆਂ, ਆਪਣੇ ਕਮਰਸ਼ੀਅਲ, ਰੈਸੀਡੈਂਸ਼ਨਲ ਸਾਰੀ ਜਗ੍ਹਾ 'ਤੇ ਤੁਸੀਂ ਉਹ ਨਾ ਜ਼ਰੂਰ ਖਰੀਦ ਕੇ ਰੱਖੋ, ਤਾਂ ਕਿ ਜਦੋਂ ਕਿਤੇ ਫਾਇਰ ਹੁੰਦੀ ਆ ਤੁਸੀਂ ਉਹਨੂੰ ਫਸਟ ਏਡ ਦੇ ਸਕੋ। ਜਿੰਨਾ ਤੱਕ ਸਾਡੀ ਗੱਡੀ ਨਹੀਂ ਆਉਂਦੀ ਤਾਂ ਤੁਸੀਂ ਕਮ ਸੇ ਕਮ ਉਹਨੂੰ ਫਸਟ ਏਡ ਦੇ ਕੇ ਜਿਹੜੀ ਅੱਗ ਆ ਉਹਨੂੰ ਬੁਝਾ ਸਕੋ। ਵੈਸੇ ਤਾਂ ਮਾਣਯੋਗ ਕਮਿਸ਼ਨਰ ਸਾਹਿਬ ਜੀ ਦੇ ਹਦਾਇਤਾਂ ਅਨੁਸਾਰ ਅਸੀਂ ਵੱਖ ਵੱਖ ਜਿਹੜੇ ਆ ਅਦਾਰੇ ਆ, ਜਿਸ ਤਰ੍ਹਾਂ ਹੋਸਪਿਟਲਸ ਹੋ ਗਏ, ਸਕੂਲਸ ਹੋ ਗਏ ਅਤੇ ਕੋਲਜਸ ਹੋ ਗਏ, ਇਹਨਾਂ ਦੇ ਵਿੱਚ ਸਾਰਿਆਂ ਦੇ ਵਿੱਚ ਜਾ ਕੇ ਆਪਾਂ ਜਿਹੜੀਆਂ ਫਾਇਰ ਦੀਆਂ ਮੋਕ ਡਰਿੱਲਾਂ ਕਰਦੇ ਰਹਿੰਦੇ ਹਾਂ। ਫਿਰ ਵੀ ਇਨ ਕੇਸ ਜੇ ਜਿਸ ਤਰ੍ਹਾਂ ਸ਼ਹਿਰ ਵਾਸੀ, ਜਿਸ ਤਰ੍ਹਾਂ ਕੋਈ ਦੁਕਾਨਾਂ ਵਾਲਿਆਂ ਨੂੰ ਕੋਈ ਵੀ ਨੌਲੇਜ ਜਿਸ ਤਰ੍ਹਾਂ ਨਹੀਂ ਇਹਨਾਂ ਨੂੰ ਚਲਾਉਣ ਦੀ, ਉਹ ਸਾਡੇ ਜਿਸ ਤਰ੍ਹਾਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਪੰਜ ਫਾਇਰ ਸਟੇਸ਼ਨ ਆ, ਉਹ ਕਿਸੇ ਵੀ ਫਾਇਰ ਸਟੇਸ਼ਨ 'ਤੇ ਜਾ ਕੇ ਜਿੰਨੇ ਵੀ ਸਾਡੇ ਫਾਇਰ ਫਾਈਟਰਸ ਆ, ਸਾਡੇ ਫਾਇਰ ਆਫੀਸਰਸ ਆ, ਸਾਰੇ ਉਹਨਾਂ ਨੂੰ ਵਧੀਆ ਤਰੀਕੇ ਨਾਲ ਗਾਈਡ ਕਰਨਗੇ। ਜੇ ਕਿਸੇ ਨੂੰ ਨਹੀਂ ਉਹਦੀ ਚਲਾਉਣ ਦੀ ਜਾਣਕਾਰੀ, ਉਹਨੂੰ ਵਧੀਆ ਤਰੀਕੇ ਨਾਲ ਜਿੰਨੇ ਵੀ ਸਾਡੇ ਕਰਮਚਾਰੀ ਆ ਜਾਂ ਅਧਿਕਾਰੀ ਆ, ਉਹ ਵਧੀਆ ਤਰੀਕੇ ਨਾਲ ਉਹਨਾਂ ਨੂੰ ਮਤਲਬ ਟ੍ਰੇਨਿੰਗ ਦੇਣਗੇ। ਜਦੋਂ ਵੀ ਸਾਡੀ ਕਦੋਂ ਫਾਇਰ ਕਾਲ ਹੁੰਦੀ ਆ ਅਤੇ ਜਦੋਂ ਸਾਡੀ ਗੱਡੀ ਸਟੇਸ਼ਨ ਤੋਂ ਮੂਵ ਹੁੰਦੀ ਆ, ਤਾਂ ਸਾਡੀ ਗੱਡੀ ਨੂੰ ਜਿਹੜਾ ਰਾਹ ਵਾ ਜ਼ਰੂਰ ਦਿਆ ਕਰਨ, ਅਤੇ ਟਰੈਫਿਕ ਆ ਜਿਹੜੀ ਉਹ ਵੀ ਮਤਲਬ ਸਾਡਾ ਸਹਿਯੋਗ ਬਹੁਤ ਘੱਟ ਦਿੰਦੀ ਆ, ਕਿਉਂਕਿ ਸ਼ਹਿਰ ਦੇ ਵਿੱਚ ਜਾਮ ਵੱਧ ਹੋਣ ਕਰਕੇ ਜਿਹੜੇ ਸਾਨੂੰ ਜਦੋਂ ਕਦੇ ਅਣਸੁਖਾਵੀ ਘਟਨਾ ਹੁੰਦੀ ਆ ਅਤੇ ਉੱਥੇ ਅਸੀਂ ਜਾਂਦੇ ਹਾਂ ਅਤੇ ਸਾਨੂੰ ਬੜੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਵਾ। ਅਤੇ ਮੇਰੀ ਤੁਹਾਡੇ ਚੈਨਲ ਜ਼ਰੀਏ ਵੀ ਇਹੀ ਅਪੀਲ ਆ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਜਦੋਂ ਵੀ ਕਿਤੇ ਆਪਾਂ ਕਿਸੇ ਦੀ ਜਾਨ ਬਚਾਉਣ ਲਈ ਜਾਂਦੇ ਹਾਂ ਤਾਂ ਸਾਨੂੰ ਜਿਹੜਾ ਰਸਤਾ ਉਹ ਪਹਿਲ ਦੇ ਆਧਾਰ 'ਤੇ ਦਿੱਤਾ ਜਾਵੇ।
ਅਸੀਂ ਅਕਸਰ ਹਰ ਕੰਮ ਸਰਕਾਰ ਤੇ ਵਿਭਾਗਾਂ ਤੇ ਛੱਡ ਦਿੰਦੇ ਹਾਂ, ਪਰ ਕੁਝ ਜ਼ਿੰਮੇਵਾਰੀਆਂ ਸਾਡੀਆਂ ਵੀ ਬਣਦੀਆਂ ਨੇ, ਜਿਵੇਂ ਕਿ ਅੱਗ ਲੱਗਣ ਸਮੇਂ ਕੀ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ।
ਜਿਵੇਂ ਕਿ ਅੱਗ ਬੁਝਾਊ ਯੰਤਰ ਜਿਹੜੇ ਨੇ, ਉਹ ਸਾਨੂੰ ਆਪਣੇ ਘਰਾਂ 'ਚ ਤੇ ਵਪਾਰਕ ਅਦਾਰਿਆਂ ਵਿੱਚ ਜ਼ਰੂਰ ਰੱਖਣੇ ਚਾਹੀਦੇ ਨੇ, ਕਿਉਂਕਿ ਅਕਸਰ ਜਦੋਂ ਅੱਗ ਲੱਗਦੀ ਹੈ ਤਾਂ ਜਦੋਂ ਅਸੀਂ ਗੱਡੀਆਂ ਨੂੰ ਕਾਲ ਕਰਦੇ ਹਾਂ ਫਾਇਰ ਬ੍ਰਿਗੇਡ ਦੀਆਂ ਨੂੰ, ਤੇ ਉਹਨਾਂ ਨੂੰ ਕਿਸੇ ਵੇਲੇ ਟਰੈਫਿਕ ਜਾਂ ਫਿਰ ਹੋਰ ਕਾਰਨਾਂ ਕਾਰਨ ਦੇਰੀ ਹੋ ਜਾਂਦੀ ਹੈ, ਤੇ ਜੇਕਰ ਅੱਗ ਬੁਝਾਊ ਯੰਤਰ ਸਾਡੇ ਕੋਲ ਹੋਵੇਗਾ ਤਾਂ ਅਸੀਂ ਥੋੜ੍ਹਾ ਬਹੁਤ ਅੱਗ 'ਤੇ ਕਾਬੂ ਪਾ ਸਕਦੇ ਹਾਂ। ਸੋ ਸਾਵਧਾਨ ਰਹੋ, ਜਾਗਰੂਕ ਰਹੋ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।